ਸੋ ਸਾਹਮਣੇ ਤੁਸੀਂ ਇੱਕ ਪੁਰਾਣੀ ਕੰਧ ਦੇਖ ਰਹੇ ਹੋ, ਸੋ ਉਹਦੇ ਵੱਲ ਵੀ ਤੁਹਾਨੂੰ ਅਸੀਂ ਲੈ ਕੇ ਜਾ ਰਹੇ ਹਾਂ, ਜਿੱਥੇ ਜਿੱਥੋਂ ਲੋਕ ਇੱਕ ਕੰਧ ਤੇ ਚੜ੍ਹਨ ਦੀ ਕੋਸ਼ਿਸ਼ ਆ ਜਿਹੜੀ ਉਹ ਕਰ ਰਹੇ ਸਨ। ਤੁਸੀਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹ ਸੀਨ ਆ ਜਿਹੜੇ ਉਹ ਦੇਖੇ ਹੋਣਗੇ। ਤੇ ਤੁਸੀਂ ਦੇਖ ਸਕਦੇ ਹੋ ਇਹ ਕੰਧਾਂ ਚੀਕ ਚੀਕ ਕੇ ਉਸ ਇਤਿਹਾਸ ਨੂੰ ਬਿਆਨ ਕਰ ਰਹੀਆਂ ਜਿਸ ਸਮੇਂ ਅੰਗਰੇਜ਼ ਹਕੂਮਤ ਨੇ ਬਹੁਤ ਸਾਰੇ ਭਾਰਤੀ ਲੋਕਾਂ ਨੂੰ ਸ਼ਹੀਦ ਕੀਤਾ ਸੀ, ਜਿਹੜੇ ਆਪਣੇ ਆਗੂਆਂ ਨੂੰ ਡਾਕਟਰ ਸੈਫੂਦੀਨ ਕਿਚਲੂ ਤੇ ਡਾਕਟਰ ਸੱਤਿਆਪਾਲ ਸੱਤਿਆਪਾਲ ਨੂੰ ਰਿਹਾ ਕਰਾਉਣ ਦੀ ਮੰਗ ਨੂੰ ਲੈ ਕੇ ਇੱਥੇ ਇਕੱਠੇ ਹੋਏ ਸੀ। ਉਸ ਟਾਈਮ ਤੇ ਨਹੀਂ ਸੀਗੀਆਂ। ਨਵੀਨੀਕਰਨ ਦੇ ਨਾਂ ਤੇ ਜਿਹੜਾ ਉਹ ਸਰਕਾਰ ਨੇ ਇਹਨੂੰ ਪੂਰੀ ਤਰ੍ਹਾਂ ਇਹਦੀ ਦਿੱਖ ਆ ਜਿਹੜੀ ਉਹ ਬਦਲ ਦਿੱਤੀ ਹੈਗੀ ਹੈ ਜੀ। ਸੋ ਅੰਦਰ ਚੱਲਾਂਗੇ ਆਪਾਂ। ਤੁਸੀਂ ਇਹ ਗਲੀ ਦੇਖ ਸਕਦੇ ਹੋ ਜਿੱਥੋਂ ਜਨਰਲ ਡਾਇਰ ਜਿਹੜਾ ਆਪਣੀ ਹਥਿਆਰਬੰਦ ਫੌਜ ਲੈ ਕੇ ਅੰਦਰ ਦਾਖਲ ਹੋਇਆ ਸੀ। ਸੋ ਅਸੀਂ ਬਿਲਕੁਲ ਉਸ ਖੂਹ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਹਾਂ, ਜਿਹਨੂੰ ਖੂਨੀ ਖੂਹ ਦੇ ਨਾਲ ਜਾਣਿਆ ਜਾਂਦਾ। ਇਹ ਹੈ ਜੀ ਉਹ ਖੂਨੀ ਖੂਹ ਜਿਹਨੂੰ ਜਿਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਜਾਨਾਂ ਬਚਾਉਣ ਦੇ ਲਈ, ਜਦੋਂ ਲਗਾਤਾਰ ਜਿਹੜੇ ਅੰਗਰੇਜ਼ ਹਾਕਮਾਂ ਲਗਾਤਾਰ ਗੋਲੀਆਂ ਵਰ੍ਹਾ ਰਹੇ ਸੀ ਅੰਨ੍ਹੇਵਾਹ, ਤਾਂ ਇਸ ਖੂਹ ਦੇ ਵਿੱਚ ਲੋਕਾਂ ਨੇ ਜਿਹੜੀਆਂ ਉਹ ਛਾਲਾਂ ਮਾਰੀਆਂ ਤਾਂ ਕਿ ਉਹ ਕਿਸੇ ਢੰਗ ਦੇ ਨਾਲ ਆਪਣੀ ਜਾਨ ਬਚਾ ਸਕਣ। ਪਰ ਸੋ ਇੱਥੇ ਕੁਝ ਕੁ ਗੋਲੀਆਂ ਦੇ ਨਿਸ਼ਾਨ ਆ ਜਿਹੜੇ ਉਹ ਬਚੇ ਹੋਏ ਨੇ। ਇਸ ਤੋਂ ਪਹਿਲਾਂ ਆਸ-ਪਾਸ ਕੰਧਾਂ ਦੇ ਉੱਤੇ ਗੋਲੀਆਂ ਦੇ ਨਿਸ਼ਾਨ ਆਮ ਤੌਰ ਤੇ ਦੇਖਣ ਨੂੰ ਮਿਲ ਜਾਇਆ ਕਰਦੇ ਸੀ, ਪਰ ਜਿਵੇਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਇਹਦੀ ਦਿੱਖ ਆ ਜਿਹੜੀ ਉਹ ਇਸ ਬਾਗ ਦੀ ਬਦਲਣ ਦੀ ਪੂਰੀ ਪੂਰੀ ਕੋਸ਼ਿਸ਼ ਆ ਜਿਹੜੀ ਉਹ ਹਕੂਮਤ ਵੱਲੋਂ ਕੀਤੀ ਜਾ ਰਹੀ ਆ, ਤੇ ਕੁਝ ਕੁ ਥਾਵਾਂ ਤੇ ਜਿਹੜੇ ਗੋਲੀਆਂ ਦੇ ਨਿਸ਼ਾਨ ਆ ਜਿਹੜੇ ਉਹ ਸਾਨੂੰ ਦੇਖਣ ਨੂੰ ਮਿਲ ਜਾਣਗੇ। ਸੋ ਅਸੀਂ ਤੁਹਾਨੂੰ ਉਹ ਗੋਲੀਆਂ ਦੇ ਨਿਸ਼ਾਨ ਸੋ ਅਸੀਂ ਪਹੁੰਚ ਚੁੱਕੇ ਹਾਂ Jallianwala Bhag ਦੇ ਬਿਲਕੁਲ ਅੰਦਰ। ਇਹ ਉਹੀ ਗਲੀ ਆ ਜਿੱਥੋਂ ਜਨਰਲ ਡਾਇਰ ਆਪਣੀ ਫੌਜ ਲੈ ਕੇ, ਹਥਿਆਰਬੰਦ ਫੌਜ ਲੈ ਕੇ ਅੰਦਰ ਦਾਖਲ ਹੋਇਆ ਸੀ, ਤੇ ਇਸ ਟਾਈਮ ਤੇ ਇਸ ਗਲੀ ਦੀ ਦਿੱਖ ਆ ਜਿਹੜੀ ਪੂਰੀ ਤਰ੍ਹਾਂ ਜਿਹੜੀ ਬਦਲ ਦਿੱਤੀ ਗਈ ਆ। ਉਸ ਟਾਈਮ ਤੇ ਆ ਜਿਹੜੀਆਂ ਤੁਸੀਂ ਹੱਸਦੀਆਂ ਖੇਡਦੀਆਂ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਉਸ ਟਾਈਮ ਤੇ ਨਹੀਂ ਸੀਗੀਆਂ। ਨਵੀਨੀਕਰਨ ਦੇ ਨਾਂ ਤੇ ਜਿਹੜਾ ਉਹ ਸਰਕਾਰ ਨੇ ਇਹਨੂੰ ਪੂਰੀ ਤਰ੍ਹਾਂ ਇਹਦੀ ਦਿੱਖ ਆ ਜਿਹੜੀ ਉਹ ਬਦਲ ਦਿੱਤੀ ਹੈਗੀ ਹੈ ਜੀ। ਸੋ ਅੰਦਰ ਚੱਲਾਂਗੇ ਆਪਾਂ। ਤੁਸੀਂ ਇਹ ਗਲੀ ਦੇਖ ਸਕਦੇ ਹੋ ਜਿੱਥੋਂ ਜਨਰਲ ਡਾਇਰ ਜਿਹੜਾ ਆਪਣੀ ਹਥਿਆਰਬੰਦ ਫੌਜ ਲੈ ਕੇ ਅੰਦਰ ਦਾਖਲ ਹੋਇਆ ਸੀ ਤੇ ਉਸ ਤੋਂ ਬਾਅਦ ਜਿਹੜਾ ਉਹ ਸਾਰੇ ਦਾ ਸਾਰਾ ਹੱਤਿਆਕਾਂਡ ਆ, ਜਿਹਤੋਂ ਤੁਸੀਂ ਸਾਰੇ ਬਖੂਬੀ ਜਾਣਦੇ ਹੋਵੋਗੇ, ਤੇ ਅੰਦਰ ਜਿਹੜਾ ਉਹ ਆਇਆ ਸੀ। ਤੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲ੍ਹਿਆਂਵਾਲੇ ਬਾਗ ਦਾ ਜਿਹੜਾ ਉਹ ਖੂਨੀ ਸਾਕਾ ਵਾਪਰਿਆ ਸੀਗਾ, ਜਦੋਂ ਅੰਗਰੇਜ਼ ਹਕੂਮਤ ਇੱਕ ਕਾਲਾ ਕਾਨੂੰਨ ਜਿਹੜਾ ਕਿ ਰੋਲਟ ਐਕਟ ਜਿਹਨੂੰ ਅੰਗਰੇਜ਼ ਹਕੂਮਤ ਲੈ ਕੇ ਆਈ ਸੀ, ਜਿਹੜਾ ਕਿ ਬਹੁਤ ਹੀ ਖਤਰਨਾਕ ਕਾਨੂੰਨ ਸੀ, ਜਿਹਨੂੰ ਰੱਦ ਕਰਾਉਣ ਦੇ ਲਈ ਪੂਰੇ ਭਾਰਤ ਭਰ ਦੇ ਵਿੱਚ ਜਿਹੜੀ ਉਹ ਵਿਦਰੋਹ ਉੱਠਿਆ ਸੀ। ਤੇ ਇੱਥੇ ਜਿਹੜਾ ਬਹੁਤ ਸਾਰੇ ਲੋਕ ਆ ਜਿਹੜੇ ਵਿਸਾਖੀ ਵਾਲੇ ਦਿਨ ਤੇਰਾਂ ਅਪ੍ਰੈਲ ਨੂੰ ਇਕੱਠੇ ਹੋਏ ਸੀ, ਕਿਉਂਕਿ ਇਹਦਾ ਵਿਦਰੋਹ ਕਰ ਰਹੇ ਸੀ ਜਿਹੜੇ ਦੋ ਆਗੂ ਡਾਕਟਰ ਸੈਫੂਦੀਨ ਕਿਚਲੂ ਤੇ ਡਾਕਟਰ ਸੱਤਿਆਪਾਲ, ਜਿਨ੍ਹਾਂ ਨੂੰ ਅੰਗਰੇਜ਼ ਹਕੂਮਤ ਨੇ ਉਸ ਸਮੇਂ ਗ੍ਰਿਫਤਾਰ ਕਰ ਲਿਆ ਸੀ ਤੇ ਜਿਨ੍ਹਾਂ ਦੀ ਰਿਹਾਈ ਦੇ ਲਈ ਜਿਹੜੇ ਲੋਕ ਇੱਥੇ ਇਕੱਠੇ ਹੋਏ ਸੀਗੇ। ਤੇ ਲਗਭਗ ਇੱਕ ਮਹੀਨਾ ਪਹਿਲਾਂ ਕਈ ਸਾਰੇ ਜਿਹੜੇ ਉਹ ਮਾਰਚ, ਬਹੁਤ ਸਾਰੇ ਮੁਜ਼ਾਹਰੇ ਜਿਹੜੇ ਧਰਨੇ ਮੁਜ਼ਾਹਰੇ ਹੁੰਦੇ ਰਹੇ ਤੇ ਉਸ ਤੋਂ ਬਾਅਦ ਅਖੀਰ ਵਿਸਾਖੀ ਵਾਲੇ ਦਿਨ ਇਸ ਜਗ੍ਹਾ ਤੇ ਜਲ੍ਹਿਆਂਵਾਲੇ ਬਾਗ ਦੇ ਵਿੱਚ ਲੋਕ ਇਕੱਠੇ ਹੋਏ ਸੀ ਆਪਣੀ ਮੰਗ ਦੇ ਲਈ ਕਿ ਉਹਨਾਂ ਦੇ ਜਿਹੜੇ ਆਗੂ ਡਾਕਟਰ ਸੈਫੂਦੀਨ ਕਿਚਲੂ ਤੇ ਡਾਕਟਰ ਸੱਤਿਆਪਾਲ ਨੂੰ ਰਿਹਾ ਕਰ ਦਿੱਤਾ ਜਾਵੇ। ਤਾਂ ਉਹ ਇਸ ਮੰਗ ਨੂੰ ਲੈ ਕੇ ਇੱਥੇ ਇਕੱਠੇ ਹੋਏ ਸੀ, ਜਿਸ ਤੋਂ ਬਾਅਦ ਇੱਥੇ ਅੰਗਰੇਜ਼ ਜਿਹੜਾ ਹਾਕਮ ਸੀਗਾ ਜਨਰਲ ਡਾਇਰ, ਉਹ ਇੱਥੇ ਆਪਣੇ ਜਿਹੜਾ ਬਖਤਰਬੰਦ ਗੱਡੀਆਂ ਲੈ ਕੇ, ਹਥਿਆਰ ਲੈ ਕੇ, ਟੈਂਕ ਲੈ ਕੇ ਇੱਥੇ ਪਹੁੰਚਿਆ ਸੀ। ਪਰ ਉਹਦਾ ਕਹਿਣਾ ਸੀ ਕਿ ਇਹ ਗਲੀ ਭੀੜੀ ਹੋਣ ਦੇ ਕਾਰਨ ਉਹ ਆਪਣੇ ਬਖਤਰਬੰਦ ਹਥਿਆਰ ਆ ਜਿਹੜੇ ਉਹ ਅੰਦਰ ਨਹੀਂ ਲਿਆ ਸਕਿਆ ਸੀ ਤੇ ਆਪਣੇ ਹਥਿਆਰਬੰਦ ਜਿਹੜੀ ਫੌਜ ਆ ਉਹ ਇੱਥੇ ਨਿਹੱਥੇ ਲੋਕਾਂ ਤੇ ਜਿਹੜੀ ਉਹਨੇ ਚੜ੍ਹਾਈ ਸੀ ਤੇ ਖੂਨੀ ਸਾਕਾ ਜਿਹੜਾ ਉਹ ਵਰਤਾਇਆ ਸੀ। ਤੇ ਜਿਹਦੇ ਤੋਂ ਤੁਸੀਂ ਸਾਰੇ ਬਖੂਬੀ ਜਾਣਦੇ ਹੋ, ਜਿਹੜਾ ਇਤਿਹਾਸ ਤੁਸੀਂ ਸਾਰਿਆਂ ਨੇ ਫਿਲਮਾਂ ਵਿੱਚ ਵੀ ਦੇਖਿਆ ਹੋਣਾ, ਪੜ੍ਹਿਆ ਹੋਣਾ ਕਿ ਕਿਸ ਤਰੀਕੇ ਦੇ ਨਾਲ ਛੇ ਮਹੀਨੇ ਦਾ ਬੱਚਾ, ਤਿੰਨ ਮਹੀਨੇ ਦਾ ਬੱਚਾ ਵੀ ਜਿਹੜਾ ਉਹ ਇੱਥੇ ਸ਼ਹੀਦ ਆ ਜਿਹੜਾ ਉਹ ਹੋਇਆ ਸੀ। ਤੇ ਇੱਥੇ ਜਲ੍ਹਿਆਂਵਾਲੇ ਬਾਗ ਦੀ ਧਰਤੀ ਆ ਜਿਹੜੀ ਉਹ ਖੂਨ ਦੇ ਨਾਲ ਲੱਥਪੱਥ ਆ ਜਿਹੜੀ ਉਹ ਹੋਈ ਸੀ, ਲਗਾਤਾਰ ਫਾਇਰਿੰਗ ਹੋਈ ਸੀ ਤੇ ਲੋਕ ਆਪਣੀਆਂ ਜਾਨਾਂ ਬਚਾਉਣ ਦੇ ਲਈ ਕੰਧਾਂ ਚੜ੍ਹ ਚੜ੍ਹ ਕੇ ਜਾ ਰਹੇ ਸੀ। ਤੇ ਕੋਈ ਜਿਹੜਾ ਇੱਥੇ ਖੂਹ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ, ਉਸ ਖੂਹ ਦੇ ਵਿੱਚ ਛਾਲਾਂ ਜਿਹੜੀਆਂ ਉਹ ਲਗਾ ਰਹੇ ਸੀ ਤਾਂ ਕਿ ਕਿਸੇ ਢੰਗ ਦੇ ਨਾਲ ਬਚ ਸਕਣ, ਪਰ ਅੰਗਰੇਜ਼ ਹਕੂਮਤ ਨੇ ਨਿਸ਼ਾਨੇ ਵਿੰਨ ਵਿੰਨ ਕੇ ਲੋਕਾਂ ਨੂੰ ਜਿਹੜਾ ਉਹ ਸ਼ਹੀਦ ਆ ਉਹ ਕੀਤਾ ਸੀਗਾ। ਸੋ ਅੱਜ ਉਸ ਇਤਿਹਾਸਕ ਥਾਂ ਦੇ ਉੱਤੇ ਅਸੀਂ ਪਹੁੰਚੇ ਹਾਂ, ਪਰ ਇਹ ਇੱਕ ਸੈਰਗਾਹ ਬਣ ਕੇ ਰਹਿ ਗਈ ਹੈ। ਇਸ ਜਲ੍ਹਿਆਂਵਾਲੇ ਬਾਗ ਤੋਂ ਕੋਈ ਫੀਲ ਨਹੀਂ ਆਉਂਦਾ ਹੈਗਾ ਕਿ ਇਹ ਇੱਕ ਇਤਿਹਾਸਕ ਜਗ੍ਹਾ ਹੈ ਜਿੱਥੇ ਹਜ਼ਾਰਾਂ ਲੋਕ ਆ ਜਿਹੜੇ ਉਹ ਸ਼ਹੀਦ ਹੋਏ ਸੀ। ਇਹਦੇ ਤੋਂ ਸਿਰਫ ਤੁਸੀਂ ਦੇਖ ਸਕਦੇ ਹੋ ਇੱਥੋਂ ਦਾ ਮਾਹੌਲ, ਜਿਹਦੇ ਤੋਂ ਸਿਰਫ ਇੰਨਾ ਪਤਾ ਲੱਗ ਰਿਹਾ ਕਿ ਇਹ ਸਿਰਫ ਸੈਰਗਾਹ ਬਣ ਕੇ ਰਹਿ ਗਈ ਹੈ, ਕਿਉਂਕਿ ਇੱਥੋਂ ਕੋਈ ਫੀਲ ਨਹੀਂ ਆਉਂਦਾ ਕਿ ਇਹ ਜਿਹੜੀ ਉਹ ਸਾਡੀ ਜਿਹੜੀ ਇਤਿਹਾਸਕ ਇਮਾਰਤ ਆ, ਜਿੱਥੇ ਹਜ਼ਾਰਾਂ ਲੋਕ ਆ ਜਿਹੜੇ, ਹਜ਼ਾਰਾਂ ਪੰਜਾਬੀ ਆ, ਹਜ਼ਾਰਾਂ ਭਾਰਤੀ ਆ ਜਿਹੜੇ ਉਹ ਇੱਥੇ ਸ਼ਹੀਦ ਹੋਏ ਸੀ, ਆਪਣੀਆਂ ਜਾਨਾਂ ਵਾਰੀਆਂ ਸੀ। ਕੋਈ ਫੀਲ ਨਹੀਂ ਆਉਂਦਾ। ਸਿਰਫ ਇਹਨੂੰ ਸਮੇਂ ਦੀਆਂ ਹਕੂਮਤਾਂ ਨੇ ਇੱਕ ਸੈਰਗਾਹ ਬਣਾ ਕੇ ਜਿਹੜਾ ਉਹ ਰੱਖ ਦਿੱਤਾ ਹੈਗਾ। ਇੱਥੇ ਲੋਕ ਸੈਰ ਕਰ ਰਹੇ, ਤੁਸੀਂ ਦੇਖ ਰਹੇ ਹੋ। ਕੋਈ ਸਮਾਂ ਹੁੰਦਾ ਸੀ ਜਦੋਂ ਇੱਥੇ ਲੋਕ ਕੰਧਾਂ ਨੂੰ ਹੱਥ ਲਾ ਕੇ, ਛੂਹ ਕੇ ਰੋਂਦੇ ਹੁੰਦੇ ਸੀ। ਦੇਖ ਕੇ ਜਗ੍ਹਾ ਨੂੰ ਲੂੰ ਕੰਡਾ ਖੜਾ ਹੋ ਜਾਂਦਾ ਸੀ ਕਿ ਇਹ ਸਾਡੀ ਇਤਿਹਾਸ ਆ, ਸਾਡਾ ਵਿਰਾਸਤ ਆ। ਪਰ ਅੱਜ ਇਸ ਜਗ੍ਹਾ ਤੋਂ ਕੋਈ ਫੀਲ ਨਹੀਂ ਆ ਰਿਹਾ ਹੈਗਾ ਕਿ ਇਹ ਸਾਡੀ ਇਤਿਹਾਸਕ ਵਿਰਾਸਤ ਆ। ਸਿਰਫ ਸੈਰਗਾਹ ਜਿਹੜੀ ਉਹ ਬਣ ਕੇ ਇਹ ਜਗ੍ਹਾ ਜਿਹੜੀ ਉਹ ਰਹਿ ਗਈ ਹੈਗੀ ਆ। ਸੋ ਆਪਾਂ ਅੱਗੇ ਨੂੰ ਵਧਾਂਗੇ, ਖੂਨੀ ਖੂਹ ਵੱਲ ਨੂੰ ਜਾਵਾਂਗੇ ਆਪਾਂ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜਾ ਉਹ ਖੂਹ ਆ, ਜਿਹਨੂੰ ਖੂਨੀ ਖੂਹ ਦੇ ਨਾਂ ਨਾਲ ਜਾਣਿਆ ਜਾਂਦਾ, ਜਿੱਥੇ ਆਪਣੀਆਂ ਜਾਨਾਂ ਬਚਾਉਣ ਦੇ ਲਈ ਬਹੁਤ ਸਾਰੇ ਭਾਰਤੀ ਜਿਹੜੇ ਇਸ ਖੂਹ ਦੇ ਵਿੱਚ ਛਾਲਾਂ ਮਾਰ ਗਏ ਸੀ ਤਾਂ ਕਿ ਉਹ ਕਿਸੇ ਢੰਗ ਨਾਲ ਆਪਣੀ ਜਾਨ ਆ ਜਿਹੜੀ ਉਹ ਬਚਾ ਸਕਣ। ਤੇ ਇਹ ਜਿਹੜਾ ਇਹ ਹੈ ਜੀ Jallianwala Bhag. ਸੋ ਸਾਹਮਣੇ ਤੁਸੀਂ ਇੱਕ ਪੁਰਾਣੀ ਕੰਧ ਦੇਖ ਰਹੇ ਹੋ, ਸੋ ਉਹਦੇ ਵੱਲ ਵੀ ਤੁਹਾਨੂੰ ਅਸੀਂ ਲੈ ਕੇ ਜਾ ਰਹੇ ਹਾਂ, ਜਿੱਥੇ ਜਿੱਥੋਂ ਲੋਕ ਇੱਕ ਕੰਧ ਤੇ ਚੜ੍ਹਨ ਦੀ ਕੋਸ਼ਿਸ਼ ਆ ਜਿਹੜੀ ਉਹ ਕਰ ਰਹੇ ਸਨ। ਤੁਸੀਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹ ਸੀਨ ਆ ਜਿਹੜੇ ਉਹ ਦੇਖੇ ਹੋਣਗੇ ਤੇ ਬਹੁਤ ਸਾਰੇ ਆਰਟੀਕਲ, ਬਹੁਤ ਸਾਰੀਆਂ ਕਿਤਾਬਾਂ ਤੁਸੀਂ ਪੜ੍ਹੀਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਇਹ ਇਸ ਇਤਿਹਾਸ ਦਾ ਵਰਣਨ ਆ ਜਿਹੜਾ ਉਹ ਸਾਨੂੰ ਆਮ ਤੌਰ ਤੇ ਹੀ ਮਿਲ ਜਾਂਦਾ। ਇਹ ਕੰਧ ਆ ਜਿਹੜੀ ਉਹ ਪੂਰੀ ਤਰ੍ਹਾਂ ਨੀਚੇ ਤੋਂ ਜਿੱਥੇ ਗੋਲੀਆਂ ਲੱਗੀਆਂ ਹੋਈਆਂ ਖਰ ਚੁੱਕੀ ਆ, ਪਰ ਗੋਲੀਆਂ ਦੇ ਨਿਸ਼ਾਨ ਅੱਜ ਵੀ ਸਾਨੂੰ ਦੇਖਣ ਨੂੰ ਮਿਲ ਰਹੇ ਆ, ਜਿਨ੍ਹਾਂ ਨੂੰ ਦੇਖ ਕੇ ਅੱਜ ਵੀ ਸਾਡੇ ਉਹ ਜ਼ਖਮ ਆ ਜਿਹੜੇ ਉਹ ਤਾਜ਼ਾ ਹੋ ਜਾਂਦੇ ਨੇ ਕਿ ਕਿਸ ਢੰਗ ਦੇ ਨਾਲ ਅੰਗਰੇਜ਼ ਹਕੂਮਤ ਨੇ ਲੋਕਾਂ ਨੂੰ ਵਿੰਨ ਵਿੰਨ ਕੇ ਗੋਲੀਆਂ ਨਾਲ ਸ਼ਹੀਦ ਆ ਜਿਹੜਾ ਉਹ ਕੀਤਾ ਸੀ। ਆ ਤੁਸੀਂ ਦੇਖ ਸਕਦੇ ਹੋ ਇਹ ਕੰਧਾਂ ਚੀਕ ਚੀਕ ਕੇ ਉਸ ਇਤਿਹਾਸ ਨੂੰ ਬਿਆਨ ਕਰ ਰਹੀਆਂ ਜਿਸ ਸਮੇਂ ਅੰਗਰੇਜ਼ ਹਕੂਮਤ ਨੇ ਬਹੁਤ ਸਾਰੇ ਭਾਰਤੀ ਲੋਕਾਂ ਨੂੰ ਸ਼ਹੀਦ ਕੀਤਾ ਸੀ, ਜਿਹੜੇ ਆਪਣੇ ਆਗੂਆਂ ਨੂੰ ਡਾਕਟਰ ਸੈਫੂਦੀਨ ਕਿਚਲੂ ਤੇ ਡਾਕਟਰ ਸੱਤਿਆਪਾਲ ਸੱਤਿਆਪਾਲ ਨੂੰ ਰਿਹਾ ਕਰਾਉਣ ਦੀ ਮੰਗ ਨੂੰ ਲੈ ਕੇ ਇੱਥੇ ਇਕੱਠੇ ਹੋਏ ਸੀ। ਸੋ ਅਸੀਂ ਬਿਲਕੁਲ ਉਸ ਖੂਹ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਹਾਂ, ਜਿਹਨੂੰ ਖੂਨੀ ਖੂਹ ਦੇ ਨਾਲ ਜਾਣਿਆ ਜਾਂਦਾ। ਇਹ ਹੈ ਜੀ ਉਹ ਖੂਨੀ ਖੂਹ।
ਜਿਹਨੂੰ ਜਿਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਜਾਨਾਂ ਬਚਾਉਣ ਦੇ ਲਈ, ਜਦੋਂ ਲਗਾਤਾਰ ਜਿਹੜੇ ਅੰਗਰੇਜ਼ ਹਾਕਮ ਲਗਾਤਾਰ ਗੋਲੀਆਂ ਵਰ੍ਹਾ ਰਹੇ ਸੀ ਅੰਨ੍ਹੇਵਾਹ, ਤਾਂ ਇਸ ਖੂਹ ਦੇ ਵਿੱਚ ਲੋਕਾਂ ਨੇ ਜਿਹੜੀਆਂ ਉਹ ਛਾਲਾਂ ਮਾਰੀਆਂ ਤਾਂ ਕਿ ਉਹ ਕਿਸੇ ਢੰਗ ਦੇ ਨਾਲ ਆਪਣੀ ਜਾਨ ਬਚਾ ਸਕਣ। ਪਰ ਲਗਾਤਾਰ ਅੰਗਰੇਜ਼ ਹਕੂਮਤ ਵੱਲੋਂ ਗੋਲੀਆਂ ਵਰਾਉਣ ਦੇ ਬਾਵਜੂਦ ਵੀ ਉਹ ਇੱਥੇ ਛਾਲਾਂ ਜਿਹੜੀਆਂ ਉਹ ਲਗਾਤਾਰ ਮਾਰਦੇ ਰਹੇ ਤੇ ਇਸ ਖੂਹ ਨੇ ਬਹੁਤ ਸਾਰੇ ਲੋਕਾਂ ਦੀਆਂ ਜਾਨਾਂ ਲਈਆਂ। ਇਹੀ ਆ ਉਹ ਖੂਹ ਜਿਹਦੀ ਦਿੱਖ ਆ ਜਿਹੜੀ ਉਹ ਬਦਲੀ ਪਈ ਆ, ਤੁਸੀਂ ਦੇਖ ਸਕਦੇ ਹੋ। ਫਿਲਹਾਲ ਕਿਉਂ ਕਿਹਾ ਜਾਂਦਾ ਹੈ ਕਿ ਪਹਿਲਾਂ ਇਹ ਬਹੁਤ ਡੂੰਘਾ ਸੀ ਤੇ ਇਹਦੇ ਵਿੱਚ ਜਿਹੜੀ ਮਿੱਟੀ ਪਾ ਕੇ ਇਹਨੂੰ ਉੱਚਾ ਕਰ ਦਿੱਤਾ ਗਿਆ ਹੈ ਤੇ ਪੂਰੇ ਦੇ ਪੂਰੇ ਇਸ Jallianwala Bhag ਦੀ ਦਿੱਖ ਆ ਜਿਹੜੀ ਉਹ ਪਹਿਲਾਂ ਨਾਲੋਂ ਪੂਰੀ ਤਰ੍ਹਾਂ ਬਦਲ ਦਿੱਤੀ ਗਈ ਆ। ਮੈਂ ਪਹਿਲਾਂ ਵੀ ਕਿਹਾ ਕਿ ਇਹ ਅੱਜ ਇਹਦੇ ਤੋਂ ਕੋਈ ਫੀਲ ਨਹੀਂ ਆਉਂਦਾ ਕਿ ਕਿ ਇਹ ਜਿਹੜੀ ਸਾਡੀ ਇਤਿਹਾਸਕ ਵਿਰਾਸਤ ਆ, ਜਿੱਥੇ ਬਹੁਤ ਸਾਰੇ ਹਜ਼ਾਰਾਂ ਭਾਰਤੀਆਂ ਨੇ ਆਪਣੀਆਂ ਜਾਨਾਂ ਦੇ ਕੇ ਜਿਹੜੀ ਉਹ ਸ਼ਹਾਦਤ ਪ੍ਰਾਪਤ ਕੀਤੀ ਸੀ, ਜਿਹਨੂੰ ਦੇਖ ਕੇ ਨਹੀਂ ਲੱਗਦਾਗਾ ਇਹ ਇੱਕ ਸੈਰਗਾਹ ਜਿਹੜੀ ਉਹ ਬਣਾ ਦਿੱਤੀ ਗਈ ਹੈਗੀ ਆ। ਸੋ ਇਹਦੇ ਚਾਰ ਚੁਫੇਰਿਓਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕਰਾਂਗੇ। ਸੋ ਇਹ ਆ ਖੂਨੀ ਖੂਹ, ਜਿਹਦੇ ਦਰਸ਼ਨ ਆ ਤੁਸੀਂ ਜਿਹਨੂੰ ਦੇਖਿਆ, ਜਿੱਥੇ ਬਹੁਤ ਸਾਰੇ ਭਾਰਤੀਆਂ ਨੇ ਜਿਹੜੇ ਅੰਗਰੇਜ਼ ਹਕੂਮਤ ਦੇ ਨਾਲ ਚੱਲ ਰਹੀ ਜੱਦੋ-ਜਹਿਦ ਦੇ ਖਿਲਾਫ ਲੜਦੇ ਹੋਏ, ਰੋਲਟ ਐਕਟ ਨੂੰ ਰੱਦ ਕਰਾਉਣ ਦੇ ਲਈ ਲੜਦੇ ਹੋਏ ਆਪਣੀਆਂ ਜਾਨਾਂ ਜਿਹੜੀਆਂ ਉਹ ਇਸ ਖੂਹ ਦੇ ਵਿੱਚ ਛਾਲਾਂ ਮਾਰ ਕੇ ਉਹਨਾਂ ਨੇ ਆਪਣੀਆਂ ਜਾਨਾਂ ਜਿਹੜੀਆਂ ਉਹ ਕੁਰਬਾਨ ਕੀਤੀਆਂ। ਇਤਿਹਾਸਕ ਵਿਰਾਸਤਾਂ ਨੂੰ ਸਾਂਭਣ ਦੀ ਲੋੜ ਕਿਉਂ ਹੁੰਦੀ ਹੈ? ਕਿਉਂਕਿ ਇਤਿਹਾਸਕ ਵਿਰਾਸਤਾਂ ਮਹਾਨਾਇਕਾਂ ਨੂੰ ਪੈਦਾ ਕਰਦੀਆਂ ਨੇ। ਜੇ ਗੱਲ ਅਸੀਂ Jallianwala Bhag ਦੀ ਕਰੀਏ ਤਾਂ Jallianwala Bhag ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਪੈਦਾ ਕੀਤਾ, Jallianwala Bhag ਨੇ ਸ਼ਹੀਦ ਊਧਮ ਸਿੰਘ ਨੂੰ ਪੈਦਾ ਕੀਤਾ, ਕਿਉਂਕਿ ਜਦੋਂ Jallianwala Bhag ਦਾ ਸਾਕਾ ਵਾਪਰਿਆ ਤਾਂ ਉਸ ਟਾਈਮ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਮਹਿਜ਼ ਬਾਰਾਂ ਸਾਲ ਦੇ ਸਨ। ਤਾਂ ਜਿਹੜਾ ਉਹ ਲਾਹੌਰ ਤੋਂ ਉਸ ਸਮੇਂ ਟ੍ਰੇਨ ਫੜ ਕੇ ਅਗਲੇ ਦਿਨ ਅੰਮ੍ਰਿਤਸਰ ਪੁੱਜੇ, Jallianwala Bhag ਵਿੱਚ ਪਹੁੰਚੇ, ਤਾਂ ਇੱਥੇ ਉਹ ਖੂਨ ਨਾਲ ਲੱਥਪੱਥ ਮਿੱਟੀ ਦੇਖ ਕੇ, ਉਹ ਮੰਜ਼ਰ ਦੇਖ ਕੇ ਉਹ ਲੰਮਾ ਸਮਾਂ ਇੱਥੇ ਬੈਠ ਕੇ ਰੋਂਦੇ ਰਹੇ ਤੇ ਉਸ ਤੋਂ ਬਾਅਦ ਇੱਥੋਂ ਖੂਨ ਨਾਲ ਲੱਥਪੱਥ ਮਿੱਟੀ, ਖੂਨ ਦੀ ਭਿੱਜੀ ਹੋਈ ਮਿੱਟੀ ਨੂੰ ਇੱਕ ਸ਼ੀਸ਼ੀ ਵਿੱਚ ਪਾਇਆ ਤੇ ਉਹ ਸ਼ੀਸ਼ੀ ਨੂੰ ਆਪਣੇ ਨਾਲ ਲੈ ਗਏ ਤੇ ਉਹ ਸਾਰੀ ਉਮਰ ਉਹ ਸ਼ੀਸ਼ੀ, ਖੂਨ ਨਾਲ ਭਿੱਜੀ ਹੋਈ ਮਿੱਟੀ ਦੀ ਸ਼ੀਸ਼ੀ ਉਹਨਾਂ ਨੇ ਆਪਣੇ ਕੋਲ ਸਾਂਭ ਕੇ ਰੱਖੀ ਤੇ ਸਮੇਂ-ਸਮੇਂ ਤੇ ਇਹ ਸ਼ੀਸ਼ੀ ਉਹਨਾਂ ਨੂੰ Jallianwala Bhag ਦੀ ਯਾਦ ਆ ਜਿਹੜੀ ਉਹ ਦਿਵਾਉਂਦੀ ਰਹੀ। ਤੇ ਗੱਲ ਕਰੀਏ ਸ਼ਹੀਦ ਊਧਮ ਸਿੰਘ ਦੀ, ਤਾਂ ਸ਼ਹੀਦ ਊਧਮ ਸਿੰਘ ਨੇ ਜਿਹੜਾ ਉਸ ਸਮੇਂ ਲੈਫਟੀਨੈਂਟ ਗਵਰਨਰ ਸਰ ਮਾਈਕਲ ਓਡਵਾਇਰ ਸੀ ਜਿਹੜਾ, ਉਹ ਉਹਦੇ ਜਿਹੜੀ ਨਿਗਰਾਨੀ ਦੇ ਹੇਠ ਆ ਜਿਹੜਾ ਉਹ ਇਹ ਹੱਤਿਆਕਾਂਡ ਵਾਪਰਿਆ ਸੀ। ਜੀ ਹਾਂ, ਜਿਹੜਾ ਦੱਸ ਦਈਏ ਕਿ ਜਿਹੜਾ ਇੱਥੇ ਫੌਜ ਲੈ ਕੇ ਆਇਆ ਸੀ ਜਨਰਲ ਡਾਇਰ, ਜਿਹਦੇ ਆਦੇਸ਼ ਤੇ ਜਿਹੜਾ ਇਹ ਹੱਤਿਆਕਾਂਡ ਵਾਪਰਿਆ ਸੀ ਉਹ ਅਲੱਗ ਆ, ਤੇ ਜਿਹੜਾ ਲੈਫਟੀਨੈਂਟ ਗਵਰਨਰ ਆ ਸਰ ਮਾਈਕਲ ਓਡਵਾਇਰ, ਉਹ ਗਵਰਨਰ, ਇਹ ਦੋਨੋਂ ਬੰਦੇ ਅਲੱਗ-ਅਲੱਗ ਸੀ। ਤੇ ਜਿਹੜਾ ਅਸਲ ਜ਼ਿੰਮੇਵਾਰ ਸੀਗਾ ਜਿਹੜਾ ਲੈਫਟੀਨੈਂਟ ਗਵਰਨਰ ਸਰ ਮਾਈਕਲ ਓਡਵਾਇਰ, ਜਿਹਨੂੰ ਲੰਡਨ ਵਿੱਚ ਜਾ ਕੇ ਜਿਹੜਾ ਸ਼ਹੀਦ ਊਧਮ ਸਿੰਘ ਹੋਰਾਂ ਨੇ ਉੱਥੇ ਜਾ ਕੇ ਉਹਨੂੰ ਗੋਲੀਆਂ ਨਾਲ ਭੁੰਨ ਦਿੱਤਾ ਸੀ। ਇਹ ਲਗਭਗ ਟੋਟਲ ਜਿਹੜੇ ਛੇ ਬੰਦਿਆਂ ਦੇ ਉਹਨਾਂ ਨੇ ਗੋਲੀਆਂ ਮਾਰੀਆਂ ਸੀ। ਤੇ ਦੱਸ ਦਈਏ ਕਿ ਸੁਨਾਮ ਪਿੰਡ ਤੋਂ ਸ਼ਹੀਦ ਊਧਮ ਸਿੰਘ ਸੀਗੇ ਜਿਹੜੇ, ਉਹਨਾਂ ਦਾ ਪਿੰਡ ਸੁਨਾਮ ਸੀ ਜਿਹੜਾ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਂਦਾ, ਤੇ ਉਹਨਾਂ ਦੇ ਪਿੰਡ ਦੇ ਜਿਹੜੇ ਉੱਘੇ ਲੇਖਕ, ਮਹਾਨ ਲੇਖਕ ਆ ਜਿਹੜੇ ਰਾਕੇਸ਼ ਕੁਮਾਰ ਜੀ, ਜਿਨ੍ਹਾਂ ਨੇ ਲੰਮਾ ਸਮਾਂ ਸ਼ਹੀਦ ਊਧਮ ਸਿੰਘ ਤੇ ਜਿਹੜਾ ਉਹ ਕੰਮ ਕੀਤਾ, ਖੋਜ ਕੀਤੀ, ਤੇ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸ਼ਹੀਦ ਊਧਮ ਸਿੰਘ ਆ ਜਿਹੜਾ ਉਹ ਉਹਨਾਂ ਨੂੰ ਜਿਹੜਾ ਸਿਰਫ ਬਦਲੇ ਤੱਕ ਸੀਮਿਤ ਕਰਕੇ ਰੱਖ ਦਿੱਤਾ ਗਿਆ ਹੈ। ਅਸਲ ਵਿੱਚ ਉਹਨਾਂ ਦਾ ਮਨੋਰਥ ਆ ਜਿਹੜਾ ਉਹ ਜਲ੍ਹਿਆਂਵਾਲੇ ਬਾਗ ਦਾ ਹੀ ਬਦਲਾ ਲੈਣਾ ਨਹੀਂ ਸੀਗਾ, ਸਗੋਂ ਉਹਨਾਂ ਦਾ ਮਨੋਰਥ ਤਾਂ ਬਦਲੇ ਤੋਂ ਕਿਤੇ ਵੱਡਾ ਸੀ। ਉਹਨਾਂ ਦਾ ਮਨੋਰਥ ਸੀ ਜਿਹੜਾ ਉਹ ਇੱਥੇ ਦੇਸ਼ ਦੇ ਵਿੱਚ ਇਨਕਲਾਬ ਲੈ ਕੇ ਆਉਣਾ ਸੀ, ਇੱਕ ਬਰਾਬਰੀ ਵਾਲਾ ਸਮਾਜ ਆ ਜਿਹੜਾ ਉਹ ਲੈ ਕੇ ਆਉਣਾ ਸੀ, ਕਿਉਂਕਿ ਉਹ ਇਨਕਲਾਬ ਦੇ ਹਾਮੀ ਸਨ। ਸੋ ਇਹ ਮਨੋਰਥ ਸੀ ਉਹਨਾਂ ਦਾ। ਸੋ ਇਸ ਕਰਕੇ ਜਿਹੜੀ ਗੱਲ ਆਪਾਂ ਜਲ੍ਹਿਆਂਵਾਲੇ ਬਾਗ ਦੀ ਕਰ ਰਹੇ ਹਾਂ, ਜਲ੍ਹਿਆਂਵਾਲੇ ਬਾਗ ਨੇ ਵੱਡੇ ਵੱਡੇ ਮਹਾਨਾਇਕ ਆ ਜਿਹੜੇ ਉਹ ਪੈਦਾ ਕੀਤੇ ਇਸ ਵਿਰਾਸਤ ਨੇ। ਇਸ ਕਰਕੇ ਵਿਰਾਸਤਾਂ ਨੂੰ ਜਿਹੜੀ ਅਸੀਂ ਸਾਂਭਣ ਦੀ ਗੱਲ ਕਰ ਰਹੇ ਹਾਂ, ਵਿਰਾਸਤਾਂ ਨੂੰ ਸਾਂਭਣ ਦੀ ਲੋੜ ਇਸ ਕਰਕੇ ਹੈ ਕਿਉਂਕਿ ਵਿਰਾਸਤਾਂ ਮਹਾਨਾਇਕਾਂ ਨੂੰ ਪੈਦਾ ਕਰਦੀਆਂ ਤੇ ਹਕੂਮਤਾਂ ਵਿਰਾਸਤਾਂ ਨੂੰ ਵਿਗਾੜਨ ਤੇ ਇਸ ਕਰਕੇ ਲੱਗੀਆਂ ਹੋਈਆਂ ਕਿਤੇ ਕੋਈ ਵੀ ਇੱਥੋਂ ਦੇ ਜਿਹੜੇ ਨੌਜਵਾਨੀ ਆ ਉਹ ਭਗਤ ਸਿੰਘ ਵਾਲੇ ਰਾਹ ਨਾ ਤੁਰ ਪਏ, ਸ਼ਹੀਦ ਊਧਮ ਸਿੰਘ ਵਾਲੇ ਰਾਹ ਨਾ ਤੁਰੇ, ਤੇ ਉਹਨਾਂ ਨੂੰ ਇਹ ਵਿਰਾਸਤਾਂ ਜਿਹੜੀਆਂ ਆਪਣੇ ਰਾਹ ਦਾ ਅਰੋੜਾ ਲੱਗਦੀਆਂ, ਇਹ ਰਾਸਤਾ ਇਹ ਵਿਰਾਸਤਾਂ ਜਿਹੜੀਆਂ ਉਹ ਉਹਨਾਂ ਦੀ ਹੋਂਦ ਨੂੰ ਜਿਹੜਾ ਹਕੂਮਤਾਂ ਦੀ ਹੋਂਦ ਲਈ ਖਤਰਾ ਲੱਗ ਜਾਪਦੀਆਂ। ਇਸ ਕਰਕੇ ਇਹ ਹਕੂਮਤਾਂ ਇਹਨਾਂ ਵਿਰਾਸਤਾਂ ਨੂੰ ਜਿਹੜਾ ਉਹ ਖਤਮ ਕਰਨ ਵਾਲੇ ਪਾਸੇ ਨੂੰ ਤੁਰੀਆਂ ਹੋਈਆਂ ਨੇ।
ਜਿਹੜਾ ਥੋੜਾ ਜਿਹਾ ਇਤਿਹਾਸ ਉਕਰਿਆ ਹੋਇਆ, ਜਿਹਦੀ ਅਸੀਂ ਵੀਡੀਓ ਬਣਾ ਰਹੇ ਹਾਂ ਤੇ ਤੁਸੀਂ ਇਸ ਵੀਡੀਓ ਦੇ ਜ਼ਰੀਏ ਪੜ੍ਹ ਸਕਦੇ ਹੋ। ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣ ਦੀ ਕੋਸ਼ਿਸ਼ ਕਰੂੰਗਾ। ਇਸ ਕੰਧ ਦਾ ਆਪਣਾ ਇਤਿਹਾਸਕ ਮਹੱਤਵ ਹੈ, ਕਿਉਂਕਿ ਇਸ ਵਿੱਚ ਗੋਲੀਆਂ ਦੇ ਅਠਾਈ ਨਿਸ਼ਾਨ ਹਨ, ਜੋ ਜਨਰਲ ਡਾਇਰ ਦੇ ਆਦੇਸ਼ ਦੁਆਰਾ ਬਿਨਾਂ ਕਿਸੇ ਚੇਤਾਵਨੀ ਦੇ ਉਹਨਾਂ ਲੋਕਾਂ ਉੱਤੇ ਚਲਾਈਆਂ ਗਈਆਂ ਸਨ ਜੋ ਇੱਥੇ ਰੋਲਟ ਐਕਟ ਦੇ ਵਿਰੋਧ ਵਿੱਚ ਇਕੱਠੇ ਹੋਏ ਸਨ। ਸੋ ਦੋਸਤੋ, ਅੱਜ ਦੀ ਇਹ ਇਤਿਹਾਸਕ ਵੀਡੀਓ, ਅੱਜ ਦਾ ਇਹ ਵਲੌਗ ਤੁਹਾਨੂੰ ਮੇਰੇ ਮੁਤਾਬਕ ਝੰਜੋੜ ਕੇ ਰੱਖ ਦੇਣ ਵਾਲਾ, ਕਿਉਂਕਿ ਇਸ ਵਲੌਗ ਦੇ ਵਿੱਚ ਅਸੀਂ ਦਿਖਾਇਆ ਕਿ ਕਿਵੇਂ ਅੰਗਰੇਜ਼ ਹਕੂਮਤ ਲਗਾਤਾਰ ਸਿਰਫ Jallianwala Bhag ਦਾ ਇਤਿਹਾਸ ਹੀ ਨਹੀਂ, ਇੱਥੋਂ ਤੱਕ ਕਿ ਪੂਰੇ ਦਾ ਪੂਰਾ ਇਤਿਹਾਸ ਨੂੰ ਜਿਹੜਾ ਉਹ ਜੋ ਵੀ ਆ ਉਹਨੂੰ ਇਤਿਹਾਸਕ ਇਮਾਰਤਾਂ ਉਹਨਾਂ ਨੂੰ ਬਦਲਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਆ, ਤੇ ਇੱਥੇ ਵੀ ਜਿਹੜਾ ਇਤਿਹਾਸ ਨੂੰ ਬਦਲਣ ਦੀ ਕੋਸ਼ਿਸ਼ ਆ ਜਿਹੜੀ ਉਹ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਕਿਵੇਂ ਜਿਹੜਾ ਇਸ ਜਗ੍ਹਾ ਨੂੰ ਸੈਰਗਾਹ ਬਣਾ ਕੇ ਰੱਖ ਦਿੱਤਾ ਗਿਆ ਹੈ ਤੇ ਲੋਕ ਇੱਥੇ ਸੈਰ ਸਪਾਟਾ ਕਰ ਰਹੇ ਆ, ਕਿਸੇ ਨੂੰ ਕੋਈ ਫਿਕਰ ਨਹੀਂ ਕਿ ਇੱਥੇ ਜਿਹੜੀ ਉਹ ਸ਼ਹੀਦਾਂ ਦੀ ਜਿਹੜੀ ਉਹ ਯਾਦਗਾਰ ਆ, ਕਿਉਂਕਿ ਇਸ ਜਗ੍ਹਾ ਨੂੰ ਦੇਖ ਕੇ ਫੀਲ ਹੀ ਨਹੀਂ ਆਉਂਦਾ ਹੈਗਾ ਕਿ ਇਹ ਸ਼ਹੀਦਾਂ ਦੀ ਯਾਦਗਾਰ ਆ। ਸੋ ਸਾਡੀ ਅੱਜ ਦੀ ਇਹ ਜਾਣਕਾਰੀ, ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਜੇ ਵੀਡੀਓ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਆ ਜਿਹੜਾ ਉਹ ਜ਼ਰੂਰ ਕਰ ਦਿਓ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਇਸ ਚੈਨਲ ਨੂੰ Dhilwan Television ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਸਾਡੀ ਹਰੇਕ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਇਸੇ ਤਰੀਕੇ ਨਾਲ ਜੁੜੇ ਰਹੋ Dhilwan Television ਦੇ ਨਾਲ। ਬਹੁਤ ਬਹੁਤ ਧੰਨਵਾਦ।